ਆਪਾਂ ਤੁਰ ਪਏ ਸੀਗੇ। ਅੱਜ ਆਪਾਂ ਜਾਣਾ ਸੀ ਆਪਣੀ ਆਲੂ ਲਾਉਣ ਵਾਲੀ ਮਸ਼ੀਨਗਿਰੀ ਬਣਾਉਣ ਦਿੱਤੀ ਸੀਗੀ ਆਪਾਂ, ਜਿੱਦਾਂ ਰਿਗਰ, ਮਾਰਕਾ, ਤਰਫਾਲੀ ਵਗੈਰਾ, ਅਤੇ ਉਹ ਆਪਾਂ ਜਾਣ ਡਏ ਸੀਗੇ ਲੈਣ। ਅਤੇ ਪਿੱਛੇ ਪਿੱਛੇ ਆਪਣਾ ਦੂਜਾ ਟਰੈਕਟਰ ਸੀਗਾ। ਆਪਾਂ ਕਿਹਾ ਸੀ ਇੱਕ ਇਹਦੇ ਮਗਰ ਪਾ ਲਾਂਗੇ ਅਤੇ ਇੱਕ ਦੂਜੇ ਮਗਰ, ਗੇੜਾ ਬਚ ਜੂਗਾ। ਉਹ ਫੋਨ ਕਰੀ ਜਾਂਦੇ ਸੀ, ਕਹਿੰਦੇ ਕਿ ਅੰਦਰ ਉਹਨਾਂ ਨੇ ਹੋਰ ਸਮਾਨ ਬਣਾਇਆ ਸੀ ਨਾ, ਅਤੇ ਕਹਿੰਦੇ ਭਾਅ ਜੀ ਲੈ ਜਿਓ। ਪਹਿਲਾਂ ਮੀਂਹ ਬਹੁਤ ਲੱਗਾ ਸੀ, ਫਿਰ ਥੋੜ੍ਹਾ ਸਾਫ਼ ਹੋਇਆ ਅਤੇ ਆਪਾਂ ਫਿਰ ਚੱਲ ਪਏ ਲੈਣ ਨੂੰ, ਅਤੇ ਫਾਟਕ ਵੀ ਖੁੱਲ੍ਹਾ ਹੀ ਸੀਗਾ। ਅਤੇ ਹੁਣ ਆਪਾਂ ਜਾਣ ਡਏ ਹਾਂ ਉੱਧਰ ਨੂੰ ਦੁਕਾਨ ਵੱਲ ਹੀ ਲੈਣ। ਲਓ ਵੀ ਆਪਾਂ ਚੜ੍ਹ ਗਏ ਸੜਕ 'ਤੇ, ਅਤੇ ਮੌਸਮ ਪੂਰਾ ਸਾਫ਼ ਸੀਗਾ, ਧੁੱਪ ਨਿਕਲੀ ਸੀਗੀ ਬਾਹਰ। ਅਜੂਬਾ ਜਿਹਦੇ ਵਿੱਚ ਕੁਛ ਖਾਸ ਚੀਜ਼ ਹੈ ਨਹੀਂ ਗੀ। ਅਤੇ ਬਾਕੀ ਆਪਾਂ ਆ ਗਏ ਸੀਗੇ ਇੱਥੇ, ਬਾਕੀ ਗੱਲਾਂ ਛੱਡੋ, ਆਪਾਂ ਆ ਗਏ ਸੀ ਇੱਥੇ ਜਿੱਥੇ ਬਹਾਨਾ ਦਿੱਤਾ ਸੀ ਆਪਾਂ, ਉਹਨਾਂ ਦੀ ਦੁਕਾਨ 'ਤੇ ਆ ਗਏ ਸੀਗੇ। ਅਤੇ ਆਪਣਾ ਸਮਾਨ ਪੂਰਾ ਰੈਡੀ ਆ, ਉਹਨਾਂ ਨੇ ਐਨ ਕਲਰ ਕੁਲਰ ਕਰਕੇ ਪੂਰਾ ਤਿਆਰ ਕੀਤਾ ਹੋਇਆ ਆ। ਅਤੇ ਹੁਣ ਆਪਾਂ ਦੇਖਦੇ ਹਾਂ ਇਹ ਟਰੈਕਟਰ ਮਗਰ ਸ਼ਾਇਦ ਆਪਾਂ ਕਿਹੜਾ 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 ਸਮਾਨ ਪਾਉਂਦੇ ਹਾਂ, ਜਾਂ ਰਿਗਰ ਪਾਵਾਂਗੇ ਜਾਂ ਮਾਰਕੇ ਵਾਲਾ ਕੁਛ ਪਾਵਾਂਗੇ ਇਹਦੇ ਮਗਰ। ਉਹ ਟਰੈਕਟਰ ਤਾਂ ਉੱਧਰੋਂ ਦੀ ਕ੍ਰੋਸ ਹੋ ਗਿਆ ਸੀ, ਇਹਨੂੰ ਘੁਮਾ ਕੇ ਲਿਆਉਣਾ ਪਿਆ ਆਪਾਂ ਨੂੰ, ਕਿਉਂਕਿ ਇਹ ਉੱਥੋਂ ਲੰਘਣਾ ਨਹੀਂ ਸੀ, ਉਹ ਫੱਟੀ ਟੁੱਟ ਜਾਣੀ ਸੀਗੀ। ਅਤੇ ਆਹ ਭਾਜੀ ਹੁਣਾਂ ਦੀ ਦੁਕਾਨ ਆ। ਅਤੇ ਜਿਹੜਾ ਬਾਹਰ ਪਿਆ ਆ ਇਹ ਆਪਾਂ ਛੱਤੀ ਦੀ ਮਗਰ ਪਾ ਲੈਣਾ, ਅਤੇ ਜਿਹੜਾ ਅੰਦਰ ਵਾਲਾ ਆ ਉਹ ਪੈਣਾ ਆਪਣਾ ਪੰਤਾਲੀ ਮਗਰ, ਕਿਉਂਕਿ ਟਰੈਕਟਰ ਅੰਦਰ ਜਾਣਾ ਨਹੀਂ ਛੱਤੀ ਦੀ, ਪਰ ਉੱਦਾਂ ਉਹਦਾ ਭਾਰ ਜ਼ਿਆਦਾ ਆ। ਅਤੇ ਆਹ ਹੁਣ ਭਾਜੀ ਹੁਣੀ ਸਟਿੱਕਰ ਵਗੈਰਾ ਲਾਉਣ ਲੱਗ ਪਿਆ ਆਪਣਾ ਸ਼ੋਪ ਦਾ। ਭਤੀਜੇ ਵਾਲੇ ਆ ਸ਼ੋਪ ਕਰਤਾਰਪੁਰ ਆ, ਅਤੇ ਬਹੁਤ ਵਧੀਆ ਕੰਮ ਕੀਤਾ, ਬਹੁਤ ਵਧੀਆ ਸਮਾਨ ਬਣਾ ਕੇ ਦਿੱਤਾ ਆਪਾਂ ਨੂੰ, ਐਨ ਜਾਲੀ ਜੂਲੀ ਲਾ ਕੇ ਪੂਰੀ ਵਧੀਆ ਰੰਗ ਰੁੰਗ ਕਰਕੇ। ਅਤੇ ਪਹਿਲੀ ਵਾਰੀ ਆਪਾਂ ਇਹਨਾਂ ਤੋਂ ਬਣਾਇਆ ਸਮਾਨ, ਪਰ ਬਹੁਤ ਵਧੀਆ ਕੰਮ ਕਰਕੇ ਦਿੱਤਾ ਇਹਨਾਂ ਨੇ, ਰੇਟ ਵੀ ਜਾਇਜ਼ ਹੀ ਸੀਗਾ। ਅਤੇ ਬਾਕੀ ਇਹਦੇ ਮਗਰ ਆਹ ਵਾਲਾ ਪਾ ਲਿਆ, ਪਰ ਇਹਦਾ ਭਾਰ ਜ਼ਿਆਦਾ ਸੀਗਾ, ਪਾਉਣਾ ਆਪਾਂ ਉਹਦੇ ਮਗਰ ਸੀਗਾ, ਪਰ ਇਹ ਅੰਦਰ ਸੀਗਾ, ਫਿਰ ਇਹਦੇ ਦੂਸਰਾ ਟਰੈਕਟਰ ਜਾਣਾ ਸੀ, ਛਤਰੀ ਉਹਦੀ ਵੱਡੀ ਹੈ ਨਾ ਕਰਕੇ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਵਾਪਸ ਘਰ ਨੂੰ ਚੱਲੇ ਤਾਂ ਮਤਲਬ ਬਹੁਤ ਮੀਂਹ ਆ ਗਿਆ ਸੀ, ਆਪਾਂ ਐਨ ਪੂਰੇ ਭਿੱਜ ਗਏ ਮੀਂਹ ਨਾਲ। ਲਾਸਟ ਕਲਿੱਪ ਦਿਖਾਵਾਂਗੇ, ਇੱਥੇ ਹਾਲੇ ਸਟਾਰਟ ਹੀ ਹੋਇਆ ਸੀ ਮੀਂਹ, ਅਤੇ ਆਪਾਂ ਬਾਹਲੀਆਂ ਕਲਿੱਪਾਂ ਐਡ ਨਹੀਂ ਕੀਤੀਆਂ, ਮੁੜ ਕੇ ਫੋਨ 'ਚ ਪਾਣੀ ਪੈ ਜਾਂਦਾ ਅਤੇ ਉਹ ਥੋੜ੍ਹਾ ਸੂਤ ਨਹੀਂ ਆਉਂਦਾ ਹੈਗਾ, ਫਿਰ ਜਾ ਕੇ ਡਰਾਇਰ ਮਾਰਨੀ ਪੈਂਦੀ ਆ। ਅਤੇ ਬੰਦਾ ਦੇਖ ਹੀ ਸਕਦੇ ਕਿ ਹੌਲੀ ਹੌਲੀ ਹਾਲੇ ਸਟਾਰਟ ਹੀ ਹੋਇਆ ਸੀ ਮੀਂਹ, ਪਰ ਵੈਦਰ ਵਧੀਆ ਸੀ, ਪਰ ਘਰ ਜਾਂਦਿਆਂ ਨੂੰ ਥੋੜ੍ਹਾ ਐਨ ਪੂਰੇ ਗਿੱਲੇ ਹੋ ਗਏ ਆਪਾਂ। ਦੇਖੋ ਕਿੰਨਾ ਮੀਂਹ ਪੈਣ ਡਿਆ ਸੀਗਾ। ਅਤੇ ਚਲੋ ਬਾਕੀ ਠੀਕ ਆ, ਆਪਾਂ ਹੌਲੀ ਹੌਲੀ ਇੱਦਾਂ ਛੋਟੇ ਛੋਟੇ ਵਲੋਗ ਪਾਵਾਂਗੇ।